ਨਿਊਜ਼ੀਲੈਂਡ ਤੋਂ ਮੰਦਭਾਗੀ ਘਟਨਾ, EMPLOYER ਨੇ ਆਪਣੇ EMPLOYEE ਨੂੰ ਜ਼ਖਮੀ ਕੀਤਾ ਕਬਾਬ ਰੋਡ ਦੇ ਨਾਲ। ਡਾਕੂ ਕਬਾਬ ਹੈਂਡਰਸਨ ਦੇ ਓਨਰ ਨੇ ਆਪਣੇ EMPLOYEE ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ ਆ। ਉਨੱਤੀ ਜੂਨ ਦੀ ਘਟਨਾ ਆ ਇਹ। ਪੇ ਨੂੰ ਲੈ ਕੇ ਇਹ ਚੱਕਰ ਪਿਆ ਆ। I think ਦਸ ਵੀਕਾਂ ਦੀ ਪੇ ਦੱਸੀ ਜਾ ਰਹੀ ਆ ਮੁੰਡੇ ਨੇ ਮੰਗੀ, ਤੇ ਓਨਰ ਕਹਿੰਦਾ ਵੀ ਪਿੱਛੇ ਆ ਸਟੋਰ ਦੇ, ਤੇ ਉੱਥੇ ਪੰਜ ਜਾਣਿਆਂ ਨਾਲ ਰਲ ਕੇ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ ਉਹਨੂੰ। ਸਿੰਘ ਸਰਨੇਮ ਆ ਮੁੰਡੇ ਦਾ ਜਿਹਨਾਂ ਇਹ ਘਟਨਾ ਹੋਈ ਆ। ਉਹਦਾ ਨਾਮ ਜਿਹੜਾ ਫਸਟ ਨੇਮ ਉਹਦਾ ਗੁਪਤ ਰੱਖਿਆ ਗਿਆ ਆ। ਤੇ ਓਨਰ ਨੇ ਸਟੋਰ ਦੇ ਪਿੱਛੇ ਸੱਦ ਕੇ ਕਾਫੀ ਬੁਰੀ ਤਰ੍ਹਾਂ ਨਾਲ ਕੁੱਟਿਆ ਉਹਨੂੰ। ਮਲਟੀਪਲ ਫਰੈਕਚਰਸ ਹੋਏ ਆ ਉਹਦੇ ਉਹਦੇ ਫਿੰਗਰਸ ਦੇ ਵਿੱਚ ਤੇ ਉਹਦੀਆਂ I think ਉਹਦੀ ਲੱਤਾਂ ਦੇ ਵਿੱਚ, ਛਾਤੀ, ਮਤਲਬ ਕਾਫੀ ਬੁਰੀ ਤਰ੍ਹਾਂ ਨਾਲ, ਜਿੱਦਾਂ ਇੱਕ ਤਰ੍ਹਾਂ ਨਾਲ ਇੰਨਾ ਮਾਰਨਾ ਤਾਂ ਅਟੈਂਪਟ ਟੂ ਮਰਡਰ ਹੀ ਹੋ ਜਾਂਦਾ ਇੱਕ ਤਰ੍ਹਾਂ ਨਾਲ, ਹੈ ਨਾ। ਮੁੰਡੇ ਨੇ ਜਿੱਦਾਂ ਕਿਤੇ ਲੁੱਕ ਕੇ ਝਾੜੀਆਂ ਵਗੈਰਾ ਦੇ ਵਿੱਚ ਆਪਣੀ ਜਾਨ ਬਚਾਈ ਆ। ਮੁੰਡਾ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਸੀਗਾ ਇੰਡੀਆ ਤੋਂ ਆਪਣੇ ਵਰਕ ਵੀਜ਼ੇ 'ਤੇ। ਅਤੇ ਜਿੱਦਾਂ ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ ਵੀ I think ਜਦੋਂ ਇਹਨਾਂ ਨੇ ਸਟਾਰਟ ਕੀਤੀ ਸੀ ਡਾਕੂ ਫਰੈਂਚ ਡਾਕੂ ਕਬਾਬ ਇਹਨਾਂ ਜਿਹੜੀ ਫਰੈਂਚਾਈਜ਼ ਆ ਇਹਨਾਂ ਦੀ, ਹੁਣ ਇਹਨਾਂ ਦੇ ਇੱਕ ਮਲਟੀਪਲ ਇਹਨਾਂ ਕੋਲ ਫਰੈਂਚਾਈਜ਼ੀਜ਼ ਆ ਅਤੇ ਸਟਾਫ ਵੀ ਇਹਨਾਂ ਦਾ ਕਾਫੀ ਅੱਗੇ ਨਾਲੋਂ ਵੱਧ ਗਿਆ। I think ਪੰਦਰਾਂ ਸੋਲਾਂ ਜਣੇ ਕੰਮ ਕਰਦੇ ਇਹਨਾਂ ਦੇ, ਮਤਲਬ ਵਧੀਆ ਇਹਨਾਂ ਦੀ ਗਰੋਥ ਹੋਈ ਆ। ਅਤੇ ਫਿਰ ਵੀ ਮਤਲਬ ਤੁਹਾਡੇ ਕੋਲ ਇੰਨਾ ਦਿਲ ਨਹੀਂ ਹੈਗਾ ਜਿਹੜਾ ਓਨਰ ਆ ਵੀ ਤੁਸੀਂ ਜਿਹੜੇ ਤੁਹਾਡੇ EMPLOYEE ਦਾ ਹੈ ਨਾ ਉਹਨਾਂ ਨੂੰ ਟਰੀਟ ਕਿੱਦਾਂ ਕਰਨਾ ਆ, ਅਤੇ ਉਹਨਾਂ ਨੂੰ ਤੁਹਾਨੂੰ ਪੈਸੇ ਦੇਣ ਲੱਗੇ ਤੁਹਾਡਾ ਦਿਲ ਘੱਟ ਜਾਂਦਾ ਆ। ਮੁੰਡਾ ਇਹ ਕੋਲੈਪਸ ਕਰ ਗਿਆ ਸੀਗਾ I think road ਦੇ ਲਾਗੇ ਜਾ ਕੇ ਜਾਂ ਰੋਡ 'ਤੇ, ਅਤੇ ਲੋਕਾਂ ਨੇ ਫਿਰ ਹੈਲਪ ਕੀਤੀ ਅਤੇ ਹੋਸਪਿਟਲ ਲੈ ਕੇ ਗਏ ਆ ਅਤੇ ਤਿੰਨ ਘੰਟੇ ਦੀ ਸਰਜਰੀ ਹੋਈ ਆ ਮੁੰਡੇ ਦੀ। ਸੋਚਣ ਵਾਲੀ ਗੱਲ ਇਹ ਆ ਵੀ ਜੇ ਤੁਸੀਂ ਇੰਨੀ ਤਰੱਕੀ ਕਰ ਹੀ ਲਈ ਆ, ਹੈ ਨਾ, ਤੁਸੀਂ ਮਲਟੀਪਲ ਫਰੈਂਚਾਈਜ਼ੀਜ਼ 'ਤੇ ਚੱਲ ਗਏ ਆ, ਓਬਵੀਅਸਲੀ ਤੁਸੀਂ ਮਲਟੀ ਮਿਲੀਅਨਰ ਹੁਣ ਤੁਸੀਂ ਆ ਇੱਕ ਤਰ੍ਹਾਂ ਦੇ, ਹੈ ਨਾ, ਜਿਹੜਾ ਵੀ ਓਨਰ ਆ ਇਹਦਾ। ਅਤੇ ਫਿਰ ਵੀ ਜੇ ਤੁਹਾਡੀ ਮਤਲਬ ਇੰਨਾ ਪੈਸਾ ਹੋਣ ਦਾ ਫਿਰ ਫਾਇਦਾ ਕੀ ਜੇ ਤੁਹਾਡੇ ਕੋਲ ਇੰਨਾ ਕੁ ਦਿਲ ਹੀ ਹੈ ਨਹੀਂ ਵੀ ਤੁਸੀਂ ਹੈ ਨਾ ਪੇ ਪੇ ਨਹੀਂ ਦੇ ਸਕਦੇ। ਇਹ ਸਕੈਮ ਕਾਫੀ ਚੱਲਦੇ ਪਏ ਆ Auckland ਸਾਈਡ ਵੀ, ਮੁੰਡੇ ਪੰਜਾਬ ਤੋਂ ਸੱਦੇ ਜਾ ਰਹੇ ਆ ਅਤੇ ਉਹਨਾਂ ਨੂੰ ਪੇ ਨਹੀਂ ਦਿੱਤੀ ਜਾ ਰਹੀ। ਮੈਨੂੰ ਰੀਸੈਂਟਲੀ ਫੋਨ ਆਇਆ ਸੀਗਾ ਇੱਕ ਮੁੰਡੇ ਦਾ, ਉਹ ਕਹਿੰਦਾ ਵੀ ਮੈਂ ਉਨੱਤੀ ਡਾਲਰ ਦੇ ਹੈ ਨਾ ਪ੍ਰਤੀ ਘੰਟੇ 'ਤੇ ਆ ਅਤੇ ਮੈਨੂੰ ਦਸ ਡਾਲਰ ਦੇ ਰਹੇ ਆ, ਹੈ ਨਾ। ਮਤਲਬ ਹੋਰ ਹੋਰ ਸਿਟੀ ਦੇ ਵਿੱਚ ਵੀ ਚੱਲਦੇ ਆ ਸਕੈਮ ਇੱਦਾਂ ਦੇ, ਇੱਥੇ ਕ੍ਰਾਈਸਟਚਰਚ ਵੀ ਚੱਲਦੇ ਆ, ਪਰ ਇੱਧਰਲੇ ਪਾਸੇ ਘੱਟ ਆ, Auckland ਸਾਈਡ ਥੋੜ੍ਹੇ ਜ਼ਿਆਦਾ, ਕਿਉਂਕਿ ਉੱਥੇ ਪੁਰਾਣੇ ਸੱਪ ਬੈਠੇ ਆ। ਬਿਜ਼ਨਸ ਮੇਰਾ ਵੀ ਸੀਗਾ ਛੋਟਾ ਜਿਹਾ, ਹੈ ਨਾ, ਮੈਨੂੰ ਕਿਤੇ ਲੋੜ ਪੈਂਦੀ ਸੀਗੀ, ਮੈਂ ਜਿੱਦਾਂ ਕਿਸੇ ਦੀ ਹੈਲਪ ਲੈਣੀ ਤਾਂ ਅਸੀਂ ਮਤਲਬ ਪਲੀਜ਼, thank you, ਹੈ ਨਾ, ਅਤੇ ਜਦੋਂ ਅਗਲਾ ਘਰ ਵੀ ਪਹੁੰਚਦਾ ਤਾਂ ਉਹਨੂੰ ਕਹਿਣਾ ਵੀ ਤੁਸੀਂ ਮਤਲਬ ਮੈਸੇਜ ਕਰ ਦਿਓ ਵੀ ਤੁਸੀਂ ਸੇਫਲੀ ਪਹੁੰਚ ਗਏ, ਹੈ ਨਾ। ਅਤੇ ਇਹ ਬੰਦੇ 'ਤੇ ਹੀ ਹੁੰਦਾ ਆ ਵੀ ਕਿੱਦਾਂ ਤੁਸੀਂ ਟਰੀਟ ਕਰਨਾ, ਹੈ ਨਾ। ਮੈਂ ਵੀ ਜਿੱਦਾਂ ਜਦੋਂ ਇੰਡੀਅਨਸ ਦੇ ਵਿੱਚ ਕੰਮ ਕੀਤਾ ਸੀਗਾ ਤਾਂ ਮੇਰਾ ਐਕਸਪੀਰੀਅੰਸ ਠੀਕ ਠਾਕ ਹੀ ਰਿਹਾ ਸੀ। ਪਹਿਲੀ ਜਗ੍ਹਾ ਠੀਕ ਸੀਗੀ ਥੋੜ੍ਹੀ, ਜਿੱਦਾਂ ਉਹ ਵੀ ਓਨਰ ਕਦੀ ਕਦੀ ਗਾਲ ਗੂਲ ਕੱਢ ਦਿੰਦੇ ਹੁੰਦੇ ਸੀ, ਅਤੇ ਮੈਂ ਬਾਹਲੀ ਦੇਰ ਤਾਂ ਉੱਥੇ ਕੰਮ ਨਹੀਂ ਕੀਤਾ। ਫਿਰ ਦੂਜੀ ਜਗ੍ਹਾ ਮੈਂ ਕੀਤਾ ਕੰਮ, ਉੱਥੇ ਜਿਹੜੇ ਕੋ ਵਰਕਰ ਸੀਗੇ ਇੰਡੀਅਨ, ਉਹਨਾਂ ਨੇ ਬੜਾ ਤੰਗ ਕੀਤਾ ਮੈਨੂੰ ਅਤੇ ਮੈਂ ਉਹ ਛੱਡ ਕੇ ਆ ਸੀਗਾ ਜੋਬ ਅਤੇ ਮੁੜ ਕੇ ਮੈਂ ਗੋਰਿਆਂ ਦੇ ਵਿੱਚ ਹੀ ਕਰਦਾ ਪਿਆ ਮੈਨੂੰ ਲੱਗਦਾ ਦਸ ਗਿਆਰਾਂ ਸਾਲ ਹੋ ਗਏ ਅਤੇ ਬੜਾ ਵਧੀਆ ਚੱਲਦਾ ਪਿਆ ਸਾਰਾ ਕੁਛ। ਬਾਕੀ ਜਿਨ੍ਹਾਂ ਤੱਕ ਵੀ ਇਹ ਵੀਡੀਓ ਪਹੁੰਚਦੀ ਪਈ ਆ, ਹੈ ਨਾ, ਵੀ ਅੱਗੇ ਸ਼ੇਅਰ ਕਰ ਦਿਓ। ਮੈਂ ਇੱਕ ਸੋਸ਼ਲ ਮੈਸੇਜ ਹੀ ਪਹੁੰਚਾਉਣਾ ਚਾਹੁੰਦਾ ਸਭ ਨੂੰ, ਜਿਹੜੇ ਓਨਰਸ ਵੀ ਆ, ਹੈ ਨਾ, ਵੀ ਤੁਸੀਂ ਅਗਲੇ ਨੂੰ ਖਰੀਦ ਨਹੀਂ ਲਿਆ ਹੈਗਾ, ਜਿਹੜੇ ਵੀ ਤੁਹਾਡੇ ਥੱਲੇ ਕੰਮ ਕਰਦੇ ਪਏ ਆ, ਹੈ ਨਾ, ਅਗਲੇ ਆਪਣੀ ਮਿਹਨਤ ਕਰਨ ਆਏ ਆ। ਜੇ ਤੁਹਾਡੇ ਬੱਚੇ ਆ, ਜਿਹੜੇ ਓਨਰਸ ਦੇਖ ਰਹੇ ਆ ਵੀਡੀਓ, ਜੇ ਤੁਹਾਡੇ ਬੱਚੇ ਆ, ਤੁਸੀਂ ਉਹਨਾਂ ਨੂੰ ਕਿੰਨੇ ਪਿਆਰ ਨਾਲ ਪਾਲਦੇ ਆ ਨਾ। ਅਤੇ ਜਿਹੜੇ ਸਾਡੇ EMPLOYEE ਆ, ਅੱਗੇ ਇਹ ਵੀ ਕਿਸੇ ਦੇ ਅੱਗੇ ਬੱਚੇ ਆ, ਉਹਨਾਂ ਨੇ ਬੜੀ ਮਿਹਨਤ ਨਾਲ ਪਾਲੇ ਆ, ਵੱਡੇ ਕੀਤੇ ਆ ਇਹ, ਹੈ ਨਾ। ਅਤੇ ਹੁਣ ਜਦੋਂ ਮਤਲਬ ਉਹ ਇੱਥੇ ਤੱਕ ਪਹੁੰਚੇ ਆ ਅੱਗੇ, ਤਾਂ ਉਹਨਾਂ ਨੂੰ ਸਪੋਰਟ ਕਰੋ ਜਿੰਨਾ ਕਰ ਹੁੰਦੀ ਆ, ਨਾ ਕਿ ਉਹਨਾਂ ਨੂੰ ਦੱਬੋ, ਹੈ ਨਾ। ਬਾਕੀ ਡਾਕੂ ਕਬਾਬ ਵਾਲਿਆਂ ਨੇ, ਜਿਹੜਾ ਓਨਰ ਨੇ ਤਾਂ ਕਾਫੀ ਵੱਡਾ ਕਾਂਡ ਕੀਤਾ ਆ ਅਤੇ ਹੁਣ ਭੁਗਤ ਭੁਗਤੂਗੇ ਵੀ ਆਪੇ ਹੀ ਹੁਣ ਮੈਨੂੰ ਲੱਗਦਾ ਸ਼ਾਇਦ ਇਹਨਾਂ ਨੂੰ, ਜੋ ਵੀ ਇਹਨਾਂ ਦੀ ਕਾਨੂੰਨੀ ਕਾਰਵਾਈ ਹੋਊਗੀ, ਹੈ ਨਾ। ਅਤੇ ਇੱਦਾਂ ਦੇ ਕੰਮਾਂ ਤੋਂ ਬਚਿਆ ਜਾ ਸਕਦਾ ਜੇ ਤੁਸੀਂ ਵਧੀਆ ਟਰੀਟਮੈਂਟ ਕਰੋ। ਉਹੀ ਜਿਹੜੇ ਤੁਹਾਡੇ ਨਾਲ ਤੁਹਾਡੇ ਅੰਡਰ ਕੰਮ ਕਰਦੇ ਪਏ ਆ, ਉਹ ਹੋਰ ਮਿਹਨਤ ਕਰਨਗੇ ਤੁਹਾਡੇ ਬਿਜ਼ਨਸ ਨੂੰ ਲਿਫਟ ਕਰਨ ਦੇ ਵਿੱਚ, ਹੈ ਨਾ। ਇਹ ਤਰੀਕਾ ਕਿਹੜਾ ਵਰਤਣਾ ਬੰਦੇ ਤੋਂ ਬੰਦੇ 'ਤੇ ਹੁੰਦਾ ਆ, ਪਰ ਮੈਂ ਮੇਰੇ ਵਿਚਾਰ ਰੱਖੇ ਆ, ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ। Thank you.